ਸੋ ਹੈਲੋ ਜੀ, ਕੀ ਹਾਲ ਚਾਲ ਨੇ ਤੁਹਾਡੇ? ਹੋਪ ਸੋ ਤੁਸੀਂ ਠੀਕ ਹੋਵੋਗੇ ਤੇ ਬਾਬਾ ਜੀ ਤੁਹਾਨੂੰ ਖੁਸ਼ ਰੱਖਣ। ਤੇ ਅੱਜ ਤਾਂ ਮੈਂ ਹੁਣ ਆਪਦੇ ਲਈ ਸਵੇਰੇ ਬਣਾ ਰਹੀ ਸੀ ਬ੍ਰੇਕਫਾਸਟ, ਤੇ ਮੈਂ ਥੋੜਾ ਜਿਹਾ ਹੈਲਦੀ ਵਾਲੇ ਪਾਸੇ ਹੁਣ ਥੋੜਾ ਜਿਹਾ ਕੀਤਾ ਕਿ ਵੀ ਹੁਣ ਬਹੁਤ ਸਰਦੀਆਂ ਦੇ ਵਿੱਚ ਬਹੁਤ ਮਿੱਠਾ ਖਾਧਾ ਤੇ ਕੀ ਕਹਿੰਦੇ ਨੇ, ਬਹੁਤ ਮਤਲਬ ਬਾਹਰ ਦਾ ਜੰਕ ਵੀ ਖਾਧਾ, ਕਿਉਂਕਿ ਸਰਦੀਆਂ ਦੇ ਵਿੱਚ ਵੈਸੇ ਹੀ ਵੀ ਮਤਲਬ ਆਪਾਂ ਜਿਵੇਂ ਕਦੀ ਖੋਆ ਬਣਾ ਲਿਆ, ਪੰਜੀਰੀ ਬਣਾ ਲਈ, ਪਿੰਨੀਆਂ ਬਣਾ ਲਈਆਂ ਜਾਂ ਕੁਝ ਬਾਹਰੋਂ ਲੈ ਆਂਦਾ, ਮਤਲਬ ਕਿ ਬਹੁਤ ਕੁਝ ਐਵੇਂ ਦਾ ਖਾਧਾ ਜਾਂਦਾ ਹੈ। ਸੋ ਆਪਾਂ ਥੋੜਾ ਜਿਹਾ ਹੁਣ ਹੌਲੀ ਹੌਲੀ ਹੈਲਥੀ ਵਾਲੇ ਪਾਸੇ ਆਉਂਦੇ ਆ। ਸੋ ਮੈਂ ਨਾ ਬਣਾ ਰਹੀ ਜੀ, ਮੈਂ ਨਾ ਅੱਜ ਬਰੋਕਲੀ ਤੇ ਕੀ ਕਹਿੰਦੇ ਨੇ ਉਹਦਾ ਆਹ ਓਟਸ ਦਾ ਬਣਾ ਰਹੀ ਸੀਗੀ ਚਿੱਲਾ, ਤੇ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਦਿਆਂ ਕਿ ਮੈਂ ਕਿਵੇਂ ਬਣਾਉਣੀ ਆ। ਤੇ ਬੜਾ ਸੌਖਾ ਜਿਹਾ ਹੀ ਹੈ, ਬਸ ਸਾਰੀਆਂ ਸਬਜ਼ੀਆਂ ਮੈਂ ਐਵੇਂ ਨਾ, ਮਤਲਬ ਮੇਰੇ ਸੁਪਰ ਅਪਲਾਈਐਂਸਿਸ ਹੈ ਜਿਹੜਾ ਮੇਰਾ ਨਾ ਇਹ ਚੌਪਰ, ਮੈਂ ਸਾਰੀਆਂ ਸਬਜ਼ੀਆਂ ਇਹਦੇ ਵਿੱਚ ਪਾ ਦਿੰਦੀ ਆ ਤੇ ਇਹਨਾਂ ਨੂੰ ਆਪਾਂ ਹੁਣ ਕਰ ਲੈਣਾ ਚੌਪ। ਤੇ ਸਬਜ਼ੀਆਂ ਦੇ ਵਿੱਚ ਤੁਸੀਂ ਕੁਝ ਵੀ ਲੈ ਸਕਦੇ ਹੋ। ਮੈਂ ਜਿਵੇਂ ਬਰੋਕਲੀ ਲਈ ਹੈ, ਗਾਜਰਾਂ ਲਈਆਂ ਨੇ ਤੇ ਇੱਕ ਹਰੀ ਮਿਰਚ, ਥੋੜਾ ਜਿਹਾ ਅਦਰਕ ਦਾ ਟੁਕੜਾ ਤੇ ਨਾਲ ਹੀ ਮੈਂ ਆ ਦੇਖੋ ਬੀਟਰੂਟ ਲਿਆ ਤੇ ਧਨੀਆ ਲਿਆ ਹੈ। ਹੁਣ ਆਪਾਂ ਨਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਇੱਕ ਵਾਰੀ ਪਹਿਲਾਂ ਚੰਗੀ ਤਰ੍ਹਾਂ ਚੌਪ ਕਰ ਲੈਂਦੇ ਆ ਤਾਂ ਕਿ ਇਹ ਚੰਗੀ ਤਰ੍ਹਾਂ ਬਰੀਕ ਹੋ ਜਾਣ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਓਟਸ ਤੇ ਨਾਲ ਪਾਵਾਂਗੇ ਆਪਾਂ ਸਾਰੇ ਮਸਾਲੇ। ਸੋ ਹੁਣ ਦੇਖੋ, ਮੇਰੀਆਂ ਨਾ ਸਾਰੀਆਂ ਸਬਜ਼ੀਆਂ ਚੌਪ ਹੋ ਗਈਆਂ ਨੇ ਤੇ ਐਨ ਬਿਲਕੁਲ ਫਾਈਨ ਚੌਪ ਹੁੰਦੀਆਂ ਨੇ ਇਹਦੇ ਵਿੱਚ, ਹੈ ਨਾ, ਕੋਈ ਐਫਰਟ ਨਹੀਂ ਲੱਗਦਾ, ਬਸ ਤੁਸੀਂ ਵਿੱਚ ਪਾਓ ਤੇ ਚੌਪ ਕਰ ਲਓ ਸਬਜ਼ੀਆਂ, ਐਨ ਬਿਲਕੁਲ ਫਾਈਨ ਹੁੰਦੀਆਂ ਨੇ। ਹੁਣ ਆਪਾਂ ਨਾ ਇਹਦੇ ਵਿੱਚ ਪਾ ਦਾਂਗੇ ਆਪਣੇ ਓਟਸ, ਤੇ ਤੁਸੀਂ ਕੁਆਂਟੀਟੀ ਆਪਦੇ ਹਿਸਾਬ ਨਾਲ ਹੀ ਲੈਣੀ ਹੈ ਕਿ ਤੁਸੀਂ ਕਿੰਨੇ ਜਣਿਆਂ ਨੇ ਖਾਣਾ। ਮੈਂ ਇਕੱਲੀ ਨੇ ਖਾਣਾ ਬ੍ਰੇਕਫਾਸਟ, ਸੋ ਮੈਂ ਆਪਦੇ ਹਿਸਾਬ ਨਾਲ ਵੀ 3 ਤੋਂ 4 ਚਮਚ ਓਟਸ ਪਾ ਲਾਂਗੀ। ਮੈਨੂੰ ਨਾ ਓਟਸ ਖਾਣੇ ਐਵੇਂ ਵਧੀਆ ਨਹੀਂ ਲੱਗਦੇ, ਮਤਲਬ ਫਲੇਕਸ ਜਿਹੇ ਮੂੰਹ ਚ ਆਉਂਦੇ ਰਹਿੰਦੇ ਆ, ਪਰ ਮੈਂ ਮਤਲਬ ਇਹਨਾਂ ਨਾਲ ਵੇਰੀਏਸ਼ਨ ਕਰਦੀ ਰਹਿੰਦੀ ਆ। ਕਦੀ ਮਤਲਬ ਕਿ ਮੈਂ ਮਿੱਠੇ ਓਟਸ ਬਹੁਤ ਘੱਟ ਪਸੰਦ ਕਰਨੀ ਆ। ਮੈਨੂੰ ਐਵੇਂ ਨਾ ਸੇਵਰੀ, ਜਿਵੇਂ ਨਮਕ ਵਾਲੇ ਜਾਂ ਇਹਨਾਂ ਦੇ ਕਬਾਬ ਬਣਾਏ ਹੋਏ ਜਾਂ ਬਈ ਮਤਲਬ ਐਵੇਂ ਦਾ ਚੀਲਾ ਵਗੈਰਾ, ਇਹ ਚੀਜ਼ਾਂ ਮੈਨੂੰ ਜ਼ਿਆਦਾ ਪਸੰਦ ਲੱਗਦੀਆਂ ਨੇ, ਇਹ ਚੀਜ਼ਾਂ ਜ਼ਿਆਦਾ ਵਧੀਆ ਲੱਗਦੀਆਂ ਨੇ। ਸੋ ਹੁਣ ਮੈਂ 3 ਤੋਂ 4 ਚਮਚ ਇਹਦੇ ਵਿੱਚ ਓਟਸ ਪਾ ਲਏ ਨੇ ਤੇ ਹੁਣ ਨਾਲ ਹੀ ਆਪਾਂ ਇਹਦੇ ਵਿੱਚ ਪਾ ਲਾਂਗੇ ਥੋੜਾ ਜਿਹਾ ਜੀਰਾ। ਤੁਸੀਂ ਜਿਵੇਂ ਵੀ ਮਸਾਲੇ ਲਾਈਕ ਕਰਨੇ ਹੋ ਬਈ ਮਤਲਬ ਉਵੇਂ ਤੁਸੀਂ ਪਾ ਸਕਦੇ ਹੋ। ਸੋ ਹੁਣ ਇਹਦੇ ਵਿੱਚ ਮੈਂ ਨਮਕ ਤੇ ਮਿਰਚ ਤੇ ਜੀਰਾ ਪਾ ਲਿਆ ਸੀਗਾ ਨਾਲ ਹੀ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰ ਦਾਂਗੇ ਬੰਦ ਤੇ ਫਿਰ ਇੱਕ ਵਾਰੀ ਫਿਰ ਆਪਾਂ ਇਹਨੂੰ ਬਲੈਂਡ ਕਰ ਲਾਂਗੇ ਚੰਗੀ ਤਰ੍ਹਾਂ, ਤਾਂ ਕਿ ਇਹ ਜਿਹੜੇ ਓਟਸ ਨੇ ਨਾ ਉਹ ਸਾਰੀਆਂ ਸਬਜ਼ੀਆਂ ਦੇ ਵਿੱਚ ਐਨ ਬਿਲਕੁਲ ਮਿਕਸ ਹੋ ਜਾਣ ਤੇ ਸਾਰੇ ਮਸਾਲੇ ਵੀ ਮਿਕਸ ਹੋ ਜਾਣ।
ਸੋ ਹੁਣ ਨਾ ਮੈਂ ਓਟਸ ਮਿਕਸ ਕਰ ਲਏ ਸੀ ਤੇ ਥੋੜਾ ਜਿਹਾ ਨਾ ਮੈਂ ਹੁਣ ਇਹਦੇ ਚ ਬਾਈਂਡਿੰਗ ਲਈ ਪਾਇਆ ਵੇਸਣ, 1 ਚਮਚ ਵੇਸਣ ਪਾਇਆ, ਤਾਂ ਕਿ ਜਦੋਂ ਆਪਾਂ ਇਹ ਬਣਾਈਏ ਨਾ ਚੀਲਾ ਤੇ ਬਿਲਕੁਲ ਵਧੀਆ ਤਰੀਕੇ ਨਾਲ ਬਾਈਂਡ ਹੋਏ, ਕਿਉਂਕਿ ਜਿਹੜੇ ਓਟਸ ਹੁੰਦੇ ਨੇ ਨਾ, ਉਹਨਾਂ ਨਾਲ ਨਾ ਪ੍ਰੋਪਰ ਚੀਲਾ ਇੰਨੀ ਐਕੂਰੇਟ ਤਰ੍ਹਾਂ ਬਾਈਂਡ ਨਹੀਂ ਹੁੰਦਾ। ਸੋ ਇਸ ਲਈ ਤੁਸੀਂ ਵੇਸਣ ਵੀ ਪਾ ਸਕਦੇ ਹੋ ਤੇ ਸੂਜੀ ਵੀ ਪਾ ਸਕਦੇ ਹੋ। ਤੇ ਨਾਲ ਮੈਂ ਥੋੜਾ ਜਿਹਾ ਪਾਣੀ ਪਾਵਾਂਗੀ ਤਾਂ ਕਿ ਇਹ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨਾ ਬਿਲਕੁਲ ਐਨ ਇੱਕ ਮਤਲਬ ਕਿ ਡੋ ਫਾਰਮ ਚ ਆ ਜਾਣ ਜਾਂ ਲਿਕੁਇਡ ਫਾਰਮ ਚ, ਤੁਸੀਂ ਆਪਦੇ ਹਿਸਾਬ ਨਾਲ ਦੇਖੋ ਕਿ ਤੁਸੀਂ ਕਿਵੇਂ ਸੈੱਟ ਕਰਨਾ ਇਹਨੂੰ। ਸੋ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਮਿਕਸ। ਸੋ ਦੇਖੋ, ਮੇਰਾ ਨਾ ਡੋ ਵਰਗਾ ਬਣ ਗਿਆ ਹੈ ਨਾ। ਹੁਣ ਮੈਂ ਤੁਹਾਨੂੰ ਇਹਨੂੰ ਨਾ ਬਾਹਰ ਕੱਢ ਕੇ ਵਿਖਾਉਣੀ ਆ। ਮੈਂ ਇਹਨੂੰ ਬਿਲਕੁਲ ਪਾਣੀ ਪਾ ਕੇ ਥੋੜਾ ਜਿਹਾ ਨਾਈਸਲੀ ਬਲੈਂਡ ਕਰ ਲਿਆ ਸੀ ਤਾਂ ਕਿ ਇਹ ਬਿਲਕੁਲ ਐਕੂਰੇਟ ਮਿਕਸ ਹੋ ਜਾਏ ਜਿਵੇਂ ਦਾ ਆਪਾਂ ਨੂੰ ਚਾਹੀਦਾ। ਸੋ ਹੁਣ ਮੈਂ ਤੁਹਾਨੂੰ ਨਾ ਇਹਨੂੰ ਬਾਹਰ ਕੱਢ ਕੇ ਦਿਖਾਉਣੀ ਆ। ਸੋ ਦੇਖੋ, ਹੁਣ ਨਾ ਮੈਂ ਇਹਨੂੰ ਪਲੇਟ ਵਿੱਚ ਕੱਢ ਲਿਆ ਤੇ ਮੇਰਾ ਨਾ ਇੱਕ ਡੋ ਦੀ ਤਰ੍ਹਾਂ ਇਹ ਬਣ ਗਿਆ ਹੈ ਨਾ। ਤੁਸੀਂ ਇਹਨੂੰ ਦੋ ਤਰ੍ਹਾਂ ਤੋਂ ਯੂਜ਼ ਕਰ ਸਕਦੇ ਹੋ। ਇੱਕ ਤਾਂ ਐਵੇਂ ਜਿਵੇਂ ਮੈਂ ਡੋ ਬਣਾਇਆ ਹੈ ਨਾ, ਇੱਕ ਤੁਸੀਂ ਇਹਨੂੰ ਲਿਕੁਇਡ ਫਾਰਮ 'ਚ ਵੀ ਕਰ ਸਕਦੇ ਹੋ, ਜਿਵੇਂ ਆਪਾਂ ਚਿੱਲੇ ਜਾਂ ਪੂੜੇ ਜਾਂ ਉਵੇਂ ਬਣਾਉਣੇ ਆ ਨਾ, ਉਵੇਂ ਇਹਦੇ ਵਿੱਚ ਹੋਰ ਥੋੜਾ ਜਿਹਾ ਪਾਣੀ ਪਾਓ ਤੇ ਇਹ ਚੰਗੀ ਤਰ੍ਹਾਂ ਲਿਕੁਇਡ ਆ ਜਾਏਗਾ ਤੇ ਫਿਰ ਤੁਸੀਂ ਇਹਨੂੰ ਵੀ ਮਤਲਬ ਚੀਲਿਆਂ ਦੀ ਤਰ੍ਹਾਂ ਵੀ ਬਣਾ ਸਕਦੇ ਹੋ ਤੇ ਜਿਵੇਂ ਅੱਜ ਮੈਂ ਤੁਹਾਨੂੰ ਦੱਸੂੰਗੀ ਨਾ ਟ੍ਰਿਕ, ਉਵੇਂ ਵੀ ਤੁਸੀਂ ਬਣਾ ਸਕਦੇ ਹੋ। ਹੁਣ ਨਾ ਮੈਂ ਇੱਥੇ ਲੈ ਲਿਆ ਤਵਾ ਤੇ ਤਵੇ ਨੂੰ ਆਪਾਂ ਕਰ ਲੈਂਦੇ ਹਾਂ ਹੀਟ ਅਪ ਤੇ ਨਾਲ ਹੀ ਆਪਾਂ ਥੋੜਾ ਜਿਹਾ ਘਿਓ ਗਰਮ ਕਰਨ ਲਈ ਤਵੇ ਤੇ ਰੱਖ ਦਿੰਨੇ ਆ ਤੇ ਉਧਰੋਂ ਘਿਓ ਗਰਮ ਹੋ ਜਾਊਗਾ। ਤੇ ਨਾਲ ਹੀ ਹੁਣ ਮੈਂ ਤੁਹਾਨੂੰ ਦੱਸਣੀ ਆ ਕਿ ਮੈਂ ਇਹਦਾ ਕਿਵੇਂ ਬਣਾਉਂਦੀ ਹੁੰਨੀ ਆ, ਮਤਲਬ ਕਿ ਇਹਨੂੰ ਕਿਵੇਂ ਮੈਂ ਤਵੇ ਤੇ ਸਪਰੈਡ ਕਰਕੇ ਪਾਉਂਗੀ, ਕਿਉਂਕਿ ਇੱਕ ਡੋ ਫਾਰਮ ਚ ਹੈ, ਹਨਾ। ਸੋ ਫੂਡ ਦਾ ਇਹੀ ਸਭ ਤੋਂ ਵਧੀਆ ਗੱਲ ਹੁੰਦੀ ਹੈ ਫੂਡ ਦੀ ਕਿ ਤੁਸੀਂ ਉਹਨੂੰ ਆਪਦੇ ਹਿਸਾਬ ਨਾਲ ਉਹਨੂੰ ਨਵੇਂ ਤੋਂ ਨਵੀਂ ਤਰੀਕੇ ਨਾਲ ਬਣਾ ਸਕਦੇ ਹੋ। ਜਿਵੇਂ ਹੁਣ ਆ ਮੇਰੇ ਕੋਲ ਡੋ ਹੈ, ਹੈ ਨਾ, ਤੁਸੀਂ ਇਹਦਾ ਕੁਝ ਨਹੀਂ ਬਣਾਉਣਾ ਨਾ, ਤੁਸੀਂ ਇਹਦੇ ਛੋਟੀ ਛੋਟੀਆਂ ਟਿੱਕੀਆਂ ਬਣਾ ਲਓ। ਟਿੱਕੀਆਂ ਬਣਾ ਕੇ ਤੁਸੀਂ ਇਹਨੂੰ ਸ਼ੈਲੋ ਫਰਾਈ ਕਰ ਲਓ। ਤੁਸੀਂ ਇਹਨੂੰ ਕਿਸੇ ਵੀ ਚੀਜ਼ ਨਾਲ ਖਾਓ, ਜਿਵੇਂ ਦਹੀਂ ਨਾਲ, ਹਰੀ ਚਟਨੀ ਨਾਲ, ਸੌਸ ਨਾਲ, ਕਿਸੇ ਵੀ ਚੀਜ਼ ਨਾਲ ਖਾਓ, ਇਹ ਬੜੀਆਂ ਵਧੀਆ ਲੱਗਣਗੀਆਂ। ਸੋ ਹੁਣ ਮੈਂ ਤੁਹਾਨੂੰ ਦੱਸਣੀ ਆ ਕਿ ਮੈਂ ਇਹਨੂੰ ਕਿਵੇਂ ਬਣਾਉਣਾ ਹੈ। ਸੋ ਹੁਣ ਦੇਖੋ, ਮੈਂ ਨਾ ਕੀ ਕੀਤਾ ਸੀਗਾ, ਮੈਂ ਹੱਥ ਤੇ ਨਾ ਘਿਓ ਲਾ ਲਿਆ ਸੀ ਦੋਨਾਂ ਹੱਥਾਂ ਤੇ, ਤੇ ਫਿਰ ਇਹਦਾ ਨਾ ਪੇੜਾ ਕਰ ਲਿਆ। ਦੇਖੋ, ਹੈ ਨਾ, ਪੇੜਾ ਕਰਨ ਤੋਂ ਬਾਅਦ ਆਪਾਂ ਐਵੇਂ ਪੋਣਾ ਵਿਛਾ ਲੈਣਾ। ਤੁਸੀਂ ਕੋਈ ਵੀ ਸਾਫ਼ ਕੱਪੜਾ ਲੈ ਲਿਓ, ਮੈਂ ਪੋਣਾ ਵਿਛਾਇਆ ਹੈ ਨਾ। ਪੋਣਾ ਵਿਛਾ ਕੇ ਤੇ ਹੁਣ ਆਪਾਂ ਥੋੜਾ ਜਿਹਾ ਹੱਥ ਨੂੰ ਨਾ ਐਵੇਂ ਕਰਕੇ ਪਾਣੀ ਲਾਉਣਾ, ਹੱਥਾਂ ਨੂੰ ਪਾਣੀ ਲਾ ਕੇ ਬਸ ਇਹਨੂੰ ਐਵੇਂ ਟੈਪ ਟੈਪ ਕਰਨਾ ਹਲਕਾ ਹਲਕਾ, ਤੇ ਇਹ ਐਨ ਬਿਲਕੁਲ ਇਹ ਵੀ ਮਤਲਬ ਐਨ ਇੱਕ ਰੋਟੀ ਦੀ ਤੇ ਫਾਰਮ ਚ ਆ ਜਾਏਗਾ। ਤੇ ਜੇ ਤੁਹਾਨੂੰ ਇਹ ਔਖਾ ਲੱਗਦਾ ਤਾਂ ਤੁਸੀਂ ਉਹ ਉਵੇਂ ਜਿਵੇਂ ਆਪਾਂ ਲਿਕੁਇਡ ਡੋ ਬਣਾਉਣੇ ਆ ਨਾ, ਉਵੇਂ ਵੀ ਬਣਾ ਸਕਦੇ ਹੋ। ਕੋਈ ਜ਼ਰੂਰੀ ਨਹੀਂ ਕਿ ਐਵੇਂ ਹੀ ਬਣਾਉਣਾ। ਮੈਂ ਬਸ ਤੁਹਾਨੂੰ ਇੱਕ ਨਵਾਂ ਡਿਫਰੈਂਟ ਤਰੀਕਾ ਦੱਸ ਰਹੀ ਹਾਂ ਕਿ ਕਿਵੇਂ ਬਣਾ ਸਕਦੇ ਆ ਆਪਾਂ, ਹੈ ਨਾ। ਹੁਣ ਆਪਾਂ ਐਵੇਂ ਕਰਕੇ ਇੱਕ ਵਾਰੀ ਇਹਨੂੰ ਇਹਦਾ ਵੀ ਮਤਲਬ ਸਾਈਡ ਆਪਾਂ ਇਹਦੀ ਪਲਟ ਲਾਂਗੇ ਤੇ ਫਿਰ ਦੂਜੇ ਪਾਸੋਂ ਵੀ ਇਹਨੂੰ ਚੰਗੀ ਤਰ੍ਹਾਂ ਟੈਪ ਟੈਪ ਕਰ ਲਾਂਗੇ ਤਾਂ ਕਿ ਇਹ ਥੋੜਾ ਜਿਹਾ ਪਤਲਾ ਹੋ ਜਾਏ, ਮੋਟਾ ਨਾ ਰਵੇ ਖਾਣ ਮੇ, ਹੈ ਨਾ। ਬਣਨ ਤੋਂ ਬਾਅਦ ਇਹ ਫਿਰ ਅੰਦਰੋਂ ਕੱਚਾ ਨਾ ਰਵੇ ਜੇ ਇਹ ਮੋਟਾ ਹੋ ਗਿਆ ਤਾਂ। ਦੇਖੋ, ਮੇਰਾ ਕਿੰਨਾ ਵਧੀਆ ਬਣਿਆ।
ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਜ਼ਰੂਰ ਕਰਿਓ, ਕਿਉਂਕਿ ਨਵੀਆਂ ਨਵੀਆਂ ਚੀਜ਼ਾਂ ਬਣਾਉਣ ਨਾਲ ਨਾ ਮਤਲਬ ਵਧੀਆ ਲੱਗਦਾ ਹੈ। ਕੁਝ ਨਵਾਂ ਜਦੋਂ ਤੁਸੀਂ ਬਣਾਉਂਦੇ ਹੋ, ਟਰਾਈ ਕਰਦੇ ਹੋ, ਤਾਂ ਉਹ ਵਧੀਆ ਲੱਗਦਾ ਹੈ। ਤੇ ਆਪਦੇ ਆਪ ਨੂੰ ਪੈਂਪਰ ਕਰੀ ਰੱਖਿਆ ਕਰੋ, ਕਿਸੇ ਨੇ ਨਹੀਂ ਪੈਂਪਰ ਕਰਨਾ ਆਪਾਂ ਨੂੰ ਆ ਕੇ। ਸੋ ਹੁਣ ਆਪਾਂ ਦੂਜੇ ਇਹਦੀ ਸਾਈਡ ਚੇਂਜ ਕਰਨੇ ਆ ਤੇ ਫਿਰ ਆਪਾਂ ਇਹਨੂੰ ਤਵੇ ਤੇ ਪਾਉਣੇ ਆ। ਸੋ ਹੁਣ ਆਪਾਂ ਨਾ ਤਵਾ ਗਰਮ ਕਰ ਲਿਆ ਸੀਗਾ ਤੇ ਤਵੇ ਤੇ ਲਾ ਦਿੱਤਾ ਘਿਓ, ਤੇ ਹੁਣ ਆਪਾਂ ਇਹਨੂੰ ਚੁੱਕ ਕੇ ਨਾ ਤਵੇ ਤੇ ਪਾਉਣੇ ਆ, ਹੈਨਾ। ਤੇ ਮਤਲਬ ਕਿ ਇਹ ਥੋੜਾ ਜਿਹਾ ਔਖਾ ਜਿਹਾ ਹੈ, ਪਰ ਇਹ ਕਰਾਰਾ ਬਹੁਤ ਬਣਦਾ ਹੈ, ਕ੍ਰਿਸਪੀ ਬਣਦਾ ਇਹ ਚੀਜ਼। ਤੁਸੀਂ ਲਿਕੁਇਡ ਡੋ ਨਾਲ ਵੀ ਬਣਾ ਸਕਦੇ ਹੋ, ਜਿਵੇਂ ਲਿਕੁਇਡ ਬਣਾ ਕੇ, ਤੇ ਉਹ ਵੀ ਵਧੀਆ ਬਣਦੇ ਨੇ। ਤੁਸੀਂ ਉਵੇਂ ਵੀ ਟਰਾਈ ਕਰ ਸਕਦੇ ਹੋ। ਮੈਂ ਤਾਂ ਸਿਰਫ ਤੁਹਾਨੂੰ ਇੱਕ ਡਿਫਰੈਂਟ ਵੇ ਦੱਸਣਾ ਸੀਗਾ ਕਿ ਆਪਾਂ ਕਿਵੇਂ ਕਿਵੇਂ ਚੀਜ਼ਾਂ ਨਵੇਂ ਤਰੀਕੇ ਨਾਲ ਬਣਾ ਸਕਦੇ ਹਾਂ। ਸੋ ਹੁਣ ਆਪਾਂ ਇਹਨੂੰ ਪਾਣੇ ਆ ਤਵੇ ਤੇ। ਸੋ ਆਪਾਂ ਦੇਖੋ ਉਹਨੂੰ ਪਾ ਦਿੱਤਾ ਤਵੇ ਤੇ, ਹੈਨਾ। ਤੇ ਹੁਣ ਆਪਾਂ ਜਿਹੜਾ ਦੂਜਾ ਨਾ ਉਹ ਵੀ ਬਣਾ ਲੈਂਦੇ ਆ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਜਿਵੇਂ ਜਿਨ੍ਹਾਂ ਨੇ weight lose ਕਰਨਾ ਉਹਨਾਂ ਲਈ ਇਹ ਚੀਜ਼ਾਂ ਬੈਸਟ ਨੇ। ਜਿਵੇਂ ਉਹ ਆਟਾ ਨਹੀਂ ਨਾ ਖਾਂਦੇ ਹੈਗੇ, ਉਹ ਐਵੇਂ ਬਣਾ ਕੇ ਖਾਣ। ਐਵੇਂ ਇੱਕ ਤਾਂ ਇਹ ਹੈ ਕਿ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਫਾਈਬਰ ਮਿਲੂਗਾ ਤੇ ਘੱਟ ਕੈਲੋਰੀਜ਼ ਮਿਲਣਗੀਆਂ ਤੇ ਉਹਨਾਂ ਦਾ weight ਵੀ ਛੇਤੀ ਲੂਜ਼ ਹੋਊਗਾ। ਸੋ ਇਹ ਮਤਲਬ ਕਿ ਹੁਣ ਜਿਵੇਂ ਇਹ ਤੁਸੀਂ ਜ਼ਰੂਰੀ ਨਹੀਂ ਕਿ ਐਵੇਂ ਹੀ ਖਾਣਾ, ਤੁਸੀਂ ਇਹਨੂੰ ਦਹੀਂ ਨਾਲ, ਸਬਜ਼ੀ ਨਾਲ, ਦਾਲ ਨਾਲ, ਕਿਸੇ ਵੀ ਚੀਜ਼ ਨਾਲ ਖਾਓ, ਕਿਉਂਕਿ ਆਪਾਂ ਇੰਨੀਆਂ ਸਬਜ਼ੀਆਂ ਇੱਕੋ ਵਾਰੀ ਨਹੀਂ ਕੱਚੀਆਂ ਖਾ ਸਕਦੇ, ਹੈਨਾ। ਸੋ ਇਹ ਵੇ is the best ਕਿ ਤੁਸੀਂ ਇਸ ਵੇ ਨਾਲ ਵੀ ਸਬਜ਼ੀਆਂ ਖਾ ਸਕਦੇ ਹੋ। ਸੋ ਹੁਣ ਆਪਾਂ ਬਣਾਉਣੇ ਆ ਆਪਣਾ ਦੂਜੇ ਵਾਲਾ ਤੇ ਉਧਰੋਂ ਆਪਣਾ ਆ ਹੁੰਦਾ ਪਿਆ ਰੈਡੀ, ਤੇ ਫਿਰ ਮਿਲਦੇ ਆ। ਸੋ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਫਲਿੱਪ। ਦੇਖੋ ਕਿੰਨੀ ਵਧੀਆ ਬਣੀ ਹੈ ਨਾ, ਮੇਰੀ ਬਿਲਕੁਲ ਨਹੀਂ ਟੁੱਟੀ ਹੈਗੀ। ਐਵੇਂ ਤੁਸੀਂ ਵੀ ਟਰਾਈ ਕਰੋ ਤੇ ਜ਼ਰੂਰ ਦੱਸੋ ਕਿ ਤੁਹਾਡੀ ਕਿਵੇਂ ਦੀ ਬਣੀ ਹੈ। ਤੇ ਹੁਣ ਆਪਾਂ ਇਹਨੂੰ ਦੋਨਾਂ ਪਾਸੋਂ ਚੰਗੀ ਤਰ੍ਹਾਂ ਪਕਾ ਲੈਂਦੇ ਆ। ਇੱਥੇ ਤੁਸੀਂ ਜੇ ਥੋੜਾ ਜਿਹਾ ਘਿਓ ਲਾਉਣਾ ਤਾਂ ਲਾ ਸਕਦੇ ਹੋ, ਜੇ ਨਹੀਂ ਲਾਉਣਾ ਤਾਂ ਉਹ ਤੁਹਾਡੀ ਇੱਛਾ ਹੈ। ਤੇ ਹੁਣ ਆਪਾਂ ਦੋਨੋਂ, ਮਤਲਬ ਜਿਹੜੀਆਂ ਦੋਨੋਂ ਇਹਨਾਂ ਨੂੰ ਚੀਲੇ, ਰੋਟੀ, ਜੋ ਵੀ ਤੁਸੀਂ ਕਹੋਗੇ ਉਹ ਬਣਾ ਲਈਏ ਤੇ ਫਿਰ ਮਿਲਦੇ ਆ। ਸੋ ਹੁਣ ਦੇਖੋ ਮੇਰਾ ਦੂਜੇ ਵਾਲਾ ਵੀ ਬੜਾ ਸੋਹਣਾ ਐਨ ਬਿਲਕੁਲ ਐਕੂਰੇਟ ਬਣਿਆ ਤੇ ਪਹਿਲੇ ਵਾਲਾ ਆ ਰਿਹਾ। ਤੇ ਇੱਕ ਗੱਲ ਹੋਰ, ਤੁਸੀਂ ਜ਼ਰੂਰੀ ਨਹੀਂ ਹੈਗਾ ਕਿ ਜਿਵੇਂ ਮੈਂ ਓਟਸ ਨਾਲ ਹੀ ਬਣਾਇਆ ਹੈ, ਤੁਸੀਂ ਇਹਨੂੰ ਸੇਮ ਆਟੇ ਨਾਲ ਵੀ ਬਣਾ ਸਕਦੇ ਹੋ। ਜਿਵੇਂ ਮੈਂ ਓਟਸ ਪਾਏ ਨੇ, ਤੁਸੀਂ ਉਹਦੀ ਜਗ੍ਹਾ ਤੇ ਆਟਾ ਪਾ ਸਕਦੇ ਹੋ ਤੇ ਉਹਨੂੰ ਡੋ ਬਣਾ ਲਓ, ਉਹਨੂੰ ਗੁੰਨ ਲਓ ਤੇ ਫਿਰ ਐਵੇਂ ਕਰਕੇ ਤੁਸੀਂ ਪਰੌਂਠੇ ਬਣਾ ਸਕਦੇ ਹੋ ਸਵੇਰੇ। ਉਹ ਵੀ ਵਧੀਆ ਲੱਗਦੇ ਆ। ਤੇ ਕੀ ਕਹਿੰਦੇ ਨੇ, ਨਾਲੇ ਨਾ ਇਹ ਜ਼ਿਆਦਾ ਹੈਲਦੀ ਹੈ। ਜਿਵੇਂ ਹੁਣ ਆਪਾਂ, ਮਤਲਬ ਕਿ ਤੁਸੀਂ ਘਿਓ ਨਾ ਲਾਓ ਇਹਦੇ ਉੱਤੇ, ਸਿੰਪਲ ਵੈਸੇ ਹੀ ਖਾਓ ਦਹੀਂ ਨਾਲ, ਮੱਖਣੀ ਨਾਲ, ਤੇ ਬਹੁਤ ਵਧੀਆ ਲੱਗਦੇ ਨੇ। ਸੋ ਮੇਰਾ ਬ੍ਰੇਕਫਾਸਟ ਹੋ ਗਿਆ ਰੈਡੀ। ਉਧਰ ਮੇਰੀ ਚਾਹ ਵੀ ਬਣ ਰਹੀ ਹੈ ਤੇ ਮੈਂ ਇਹਨੂੰ ਇੰਜੋਏ ਕਰਾਂਗੀ ਮੱਖਣੀ ਤੇ ਅਦਰਕ ਦੇ ਅਚਾਰ ਨਾਲ। ਤੁਸੀਂ ਆਪ ਦੇ ਹਿਸਾਬ ਨਾਲ ਬਣਾਓ ਤੇ ਆਪ ਦੇ ਫੇਵਰਟ ਚੀਜ਼ ਨਾਲ ਇਹਨਾਂ ਨੂੰ ਇੰਜੋਏ ਕਰੋ ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਡੇ ਕਿਵੇਂ ਦੇ ਬਣੇ ਸੀਗੇ। ਸੋ ਮੇਰਾ ਬ੍ਰੇਕਫਾਸਟ ਤਾਂ ਹੋ ਗਿਆ ਰੈਡੀ। ਮੈਂ ਇਹਦੇ ਨਾਲ ਲਿਆ ਮੱਖਣੀ, ਅਦਰਕ ਦਾ ਅਚਾਰ ਤੇ ਨਿੰਬੂ ਦਾ, ਤੇ ਨਾਲ ਹੈ ਮੇਰੀ ਗਰਮ ਗਰਮ ਚਾਹ। ਦੇਖੋ ਸਟੀਮ ਨਿਕਲ ਰਹੀ ਹੈ ਚਾਹ ਚੋਂ। ਤੁਸੀਂ ਵੀ ਬਣਾਓ ਤੇ ਜ਼ਰੂਰ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸੋ ਤੁਹਾਡਾ ਕਿਵੇਂ ਦਾ ਬਣਿਆ। ਸੋ ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ।